ਉਹ ਉੱਪਰੋਂ ਪਾਣੀ ਆ ਰਿਹਾ, ਦੇਖੋ ਇੱਧਰ ਉੱਧਰੋਂ ਆਂਦਾ, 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 ਦੇਖੋ ਇੱਥੋਂ ਆਉਂਦਾ। ਆ ਗਿਆ ਮੇਨ ਹਾਈਵੇ ਸੜਕ ਤੇ ਇਹ ਪਾਣੀ ਜਾਂਦਾ ਹੁਣ ਕਿੱਥੇ? ਇਹ ਆ ਇੱਧਰ ਨੂੰ। ਆ ਦੇਖੋ ਜੀ, ਅਸੀਂ ਹੈਗੇ ਆ ਹਿਮਾਚਲ ਤੇ ਇਹ ਨਾ ਉੱਪਰ ਪਹਾੜੀ ਆ, ਵੱਡੀ ਪਹਾੜੀ, ਉੱਪਰੋਂ ਨਾ ਇਹ ਰਸਤਾ ਬਣਾਇਆ ਉੱਪਰੋਂ ਪਾਣੀ ਆਉਣ ਦਾ। ਦੇਖੋ, ਜੇ ਤੁਹਾਨੂੰ ਦਿਖ ਰਿਹਾ ਹੋਵੇ, ਤੁਹਾਨੂੰ ਮੈਂ ਦਿਖਾ ਵੀ ਦਿੰਦਾ ਇਹਨਾਂ ਨੇ ਕੀ ਸਿਸਟਮ ਬਣਾਇਆ ਵਾ। ਉਹ ਉੱਪਰੋਂ ਪਾਣੀ ਆ ਰਿਹਾ, ਦੇਖੋ ਇੱਧਰ ਉੱਧਰੋਂ ਆਂਦਾ, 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 ਦੇਖੋ ਇੱਥੋਂ ਆਉਂਦਾ। ਇੱਥੋਂ ਆ ਕੇ ਨਾ ਇਹਨਾਂ ਨੇ ਇੱਕ ਇੱਥੇ ਛੋਟਾ ਜਿਹਾ ਇੱਕ ਖਾਲ ਕਹਿ ਸਕਦੇ ਆ, ਚੁਬੱਚਾ ਜਿਹਾ ਕਹਿ ਸਕਦੇ ਆ, ਉਹ ਬਣਾਇਆ ਹੋਇਆ ਆ। ਦੇਖੋ, ਸਾਰਾ ਉੱਪਰੋਂ ਪਹਾੜੀ ਦਾ ਪਾਣੀ ਆ ਕੇ, ਇੱਧਰੋਂ ਆ ਕੇ ਜਿੰਨਾ ਵੀ ਉਤਰਿਆ ਨਾ ਆਂਦਾ, ਮੀਂਹ ਪੈਂਦਾ, ਇੱਥੇ ਆ ਕੇ ਡਿੱਗਦਾ ਪਾਣੀ। ਤੇ ਇੱਥੇ ਆ ਕੇ ਪਾਣੀ ਡਿੱਗਣ ਤੋਂ ਬਾਅਦ ਪਾਣੀ ਜਾਂਦਾ ਕਿੱਥੇ ਆ? ਆ ਦੂਜੇ ਪਾਸੇ। ਆ ਦੇਖੋ ਜੀ, ਇਹ ਪਾਣੀ ਜਾਂਦਾ ਇੱਧਰ। ਇੱਧਰ ਜਾਣ ਤੋਂ ਬਾਅਦ ਦੇਖੋ, ਇਹ ਬਣਿਆ ਹੋਇਆ ਚੁਬੱਚਾ ਜਿਹਾ, ਫਿਰ ਥੱਲੇ ਉਹ ਪਾਇਆ ਹੋਇਆ ਪੈਪ। ਆ ਆ ਗਿਆ ਮੇਨ ਹਾਈਵੇ ਸੜਕ ਤੇ ਇਹ ਪਾਣੀ ਜਾਂਦਾ ਹੁਣ ਕਿੱਥੇ? ਇਹ ਆ ਇੱਧਰ ਨੂੰ, ਇੱਥੇ ਆ ਕੇ ਨਿਕਲਦਾ। ਦੇਖੋ, ਠੀਕ ਹੈ ਜੀ, ਇੱਥੇ ਆ ਕੇ ਨਿਕਲਦਾ ਪਾਣੀ ਤੇ ਜਾਂਦਾ ਕਿੱਥੇ ਆ? ਆ ਇੱਧਰ, ਆ ਇੱਧਰਲੇ ਪਾਸੇ ਪਾਣੀ ਜਾਂਦਾ। ਸਿਸਟਮ ਦੇਖੋ ਕੀ ਬਣਾਇਆ ਹੋਇਆ ਹਨਾ। ਜਿਹੜੀ ਚੀਜ਼ ਸਾਨੂੰ ਲੱਗ ਰਹੀ ਆ ਵੀ ਸ਼ੇਅਰ ਕਰਨੀ ਚਾਹੀਦੀ ਆ। ਹੁਣ ਇਹ ਪਾਣੀ ਸਾਰਾ ਮਿਲਣਾ ਕਿੱਥੇ ਜਾ ਕੇ ਆ? ਇੱਧਰ ਆ ਡੈਮ ਸਾਹਮਣੇ, ਜੇ ਤੁਹਾਨੂੰ ਥੋੜਾ ਥੋੜਾ ਦਿਖਾਈ ਦੇ ਰਿਹਾ ਹੋਵੇਗਾ ਵੀ ਇੱਥੇ ਆ ਕੇ ਡੂੰਘਾਈ ਆ ਗਈ। ਇੱਧਰੋਂ ਪਾਣੀ ਆਂਦਾ ਉੱਪਰਲੀ ਪਹਾੜੀ ਦਾ, ਇੱਧਰੋਂ ਪਾਣੀ ਆਉਂਦਾ, ਇੱਧਰੋਂ ਆ ਕੇ ਆ ਇੱਧਰੋਂ ਜਾਂਦਾ ਤੇ ਆ ਇੱਧਰ ਡੈਮ ਆ ਤੇ ਇਹਦੇ ਵਿੱਚ ਹੁੰਦਾ ਜਾ ਕੇ ਮਿਕਸ ਪਾਣੀ। ਠੀਕ ਹੈ ਜੀ, ਵੀ ਜਿਵੇਂ ਉੱਪਰੋਂ ਮੀਂਹ ਪੈਂਦਾ ਹਨਾ, ਉੱਪਰੋਂ ਪਾਣੀ ਦਾ ਵੀ ਰਸਤਾ ਬਣਾਇਆ ਹੋਇਆ। ਦੇਖੋ ਤਰੀਕਾ ਸਰਕਾਰ ਦਾ ਬਹੁਤ ਵਧੀਆ ਸਿਸਟਮ ਆ ਵੀ ਪਾਣੀ ਦੀ ਪੂਰੀ ਢਲਾਣ ਕੀਤੀ ਹੋਈ ਹੈ ਤੇ ਰਸਤੇ ਬਣਾਏ ਹੋਏ ਆ। ਦੇਖੋ ਵੱਡੇ ਵੱਡੇ ਪੱਥਰ ਪਏ ਜੀ, ਇਹ ਸਾਰਾ ਪੱਥਰ ਹੀ ਪੱਥਰ ਵਾਲਾ ਏਰੀਆ, ਵੱਡੇ ਵੱਡੇ ਪੱਥਰ ਪਏ ਆ, ਪਹਾੜ ਪਏ ਆ। ਤੇ ਉਹ ਦੇਖੋ ਬੋਹੜ ਨੇ, ਬੋਹੜ ਦੀਆਂ ਜੜ੍ਹਾਂ ਦੇਖੋ ਬਾਈ ਜੀ ਕਿਵੇਂ, ਤੁਸੀਂ ਹੈਰਾਨ ਹੋ ਜਾਓਗੇ। ਆਹ ਚੈੱਕ ਕਰੋ ਕਿਵੇਂ ਵੱਟ ਪਏ ਹੋਏ ਆ। ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।